ਤੇ ਪੰਜਾਬ ਉਹ ਧਰਤੀ ਆ ਜਿੱਥੋਂ ਪੂਰੀ ਦੁਨੀਆ ਨੂੰ ਸੁਨੇਹਾ ਜਾਂਦਾ ਵਾ ਭਾਈਚਾਰਕ ਏਕਤਾ ਦਾ, ਧਰਮ ਦਾ, ਗੁਰਬਾਣੀ ਦੀ ਸਿੱਖਿਆ ਦਾ। ਇਹ ਸੁਨੇਹਾ ਜਿਹੜਾ ਪੰਜਾਬ ਦਿੰਦਾ ਵਾ। ਪੰਜਾਬ ਇੱਕ ਧਰਤੀ ਤਾਂ ਹੈ, ਬੇਸ਼ੱਕ ਇੱਕ ਸੂਬਾ ਰਹਿ ਗਿਆ, ਪੰਜਾਬ ਇੱਕ ਵਿਚਾਰਧਾਰਾ ਵਾ। ਰਾਜਸੀ ਪਾਰਟੀਆਂ ਪਹਿਲਾਂ ਦੋ ਸੁਣਦੇ ਸੀ, ਹੁਣ ਚਾਰ ਪੰਜ ਹੋ ਗਈਆਂ, ਪਰ ਪੰਜਾਬ ਦਾ ਸਕਾ ਮੈਨੂੰ ਜਾਪਦਾ ਕੋਈ ਨਹੀਂ ਆ।
ਬਿਲਕੁਲ।
ਹਰ ਫਰੰਟ ਤੇ ਹਾਲਾਤ ਉਹੀ ਆ।
ਹਾਲਾਤ ਉਹੀ ਆ। ਹਾਲਾਤ ਉਹੀ।
ਹਰ ਫਰੰਟ ਤੇ ਪੰਜਾਬ ਨੂੰ ਥੱਲੇ ਲਾਇਆ ਜਾ ਰਿਹਾ। ਚੰਗੀਆਂ ਰੂਹਾਂ, ਚੰਗੇ ਲੋਕ ਅੱਜ ਵੀ ਪੰਜਾਬ 'ਚ ਹੈਗੇ ਆ। ਬਿਲਕੁਲ। ਜਿਹੜੇ ਪੰਜਾਬ ਦਾ ਦਰਦ ਰੱਖਦੇ ਆ, ਸਾਰਾ ਕੁਝ ਇਦਾਂ ਜਿਹੜਾ ਵਾ। ਪਰ ਬਹੁਤਾਤ ਜੇ ਮੈਂ ਨੌਜਵਾਨੀ ਦੀ ਗੱਲ ਕਰਾਂ, ਹੁਣ ਵੀ ਆਪਾਂ 20-22 ਸਾਲ ਦੇ ਬੱਚਿਆਂ ਦੇ ਵਿੱਚ, 18-19 ਸਾਲ ਦੇ ਬੱਚਿਆਂ 'ਚ ਵਿਚਰ ਕੇ ਆਏ ਆ। ਸੋ ਜਿਹੜੀ ਮੀਡੀਏ ਦੀ ਜਿਹੜੀ ਬਾਹਰੀ ਚਮਕ ਦਮਕ ਆ, ਜਿਹੜਾ ਇੱਕ ਨਕਲੀ ਜੀਵਨ ਮੀਡੀਏ ਤੇ ਵਿਖਾਇਆ ਜਾ ਰਿਹਾ ਵਾ, ਉਹਦਾ ਪ੍ਰਭਾਵ ਜਿਹੜਾ ਨੌਜਵਾਨਾਂ ਤੇ ਬਹੁਤ ਪੈਂਦਾ।
ਪਿਆਰ ਝਲਕਦਾ ਸੀ। ਮੈਨੂੰ ਲੱਗਦਾ ਵੀ ਜੇ ਅੱਜ ਮੈਂ ਸਮਾਜ ਦੀ ਗੱਲ ਕਰਾਂ, ਸਾਡੇ ਕੋਲ ਦੁਨਿਆਵੀ ਵਸਤੂਆਂ ਬਹੁਤ ਹੈ, ਸੁੱਖ ਸਹੂਲਤਾਂ ਬਹੁਤ ਹੈ, ਪਰ ਉਹ ਪਿਆਰ, ਉਹ ਭਾਵਨਾ ਕਿਤੇ ਨਾ ਕਿਤੇ ਗਾਇਬ ਹੁੰਦੀ ਨੇ।
ਧਾਰਮਿਕ ਪੱਖ ਸੀ ਉੱਥੇ, ਇੱਕ ਸਮਾਜਿਕ ਪੱਖ ਸੀ ਵੀ ਸਿਰ ਨੰਗਾ ਨਹੀਂ ਰੱਖਣਾ। ਠੀਕ ਹੈ ਜੀ। ਬਾਹਰਲੇ ਦੇਸ਼ਾਂ ਦੇ ਵਿੱਚ ਹੁਣ ਲਿਖ ਕੇ ਲਾਇਆ ਜਾਂਦਾ ਵੀ ਸਾਡੇ ਹੋਟਲ ਦੇ ਵਿੱਚ ਉਹ ਬੰਦੇ ਕੰਮ ਕਰਨ ਜਿਹੜੇ ਸਿਰ ਢੱਕ ਕੇ ਆ ਸਕਦੇ, ਜਾਂ ਜਿਨ੍ਹਾਂ ਦੇ ਵਾਲ ਨਹੀਂ ਉੱਡਦੇ ਹੋਣੇ, ਜਾਂ ਜਿਨ੍ਹਾਂ ਦੇ ਵਾਲ ਉਹ ਭੋਜਨ ਦੇ ਵਿੱਚ ਪੈਣਗੇ ਤੇ ਸਾਡਾ ਜਿਹੜਾ ਵਾ ਉਹ ਗ੍ਰਾਫ ਜਿਹੜਾ ਸਾਡੇ ਹੋਟਲ ਦਾ। ਸੋ ਇਹ ਚੀਜ਼ਾਂ ਸਾਡੇ ਵਿੱਚ ਕੁਦਰਤੀ ਪਹਿਲਾਂ ਸੀ। ਬਿਲਕੁਲ। ਇਸ਼ਨਾਨ ਕਰਨਾ, ਹੱਥ ਪੈਰ ਸਾਫ਼ ਰੱਖਣੇ, ਸਾਫ਼ ਕੱਪੜੇ ਪਹਿਨਣੇ, ਹੱਥ ਜੋੜ ਕੇ ਅਗਲੇ ਨੂੰ ਮਿਲਣਾ। ਘਰਾਂ ਵਿੱਚ ਰਿਸ਼ਤੇਦਾਰ ਭੈਣ ਭਰਾ ਆਉਂਦੇ ਸੀ ਤੇ ਉਹ ਬੱਚਿਆਂ ਦੀ ਪੜ੍ਹਾਈ ਬਾਰੇ ਪੁੱਛਦੇ ਸੀ, ਕੰਮਕਾਰ ਬਾਰੇ, ਜਾਂ ਉਹਨਾਂ ਨੇ ਪੁੱਛਣਾ, ਗੁਰਮੁਖ ਜਿਹੜੇ ਪਰਿਵਾਰ ਰਿਸ਼ਤੇਦਾਰ ਉਹ ਕਹਿੰਦੇ ਵੀ ਤੁਹਾਡੇ ਪਿੰਡ 'ਚ ਗੁਰਦੁਆਰੇ ਕਿੰਨੇ ਆ, ਤੁਸੀਂ ਨਿਤਨੇਮ ਕਰਦੇ ਜੇ, ਤੁਹਾਡੇ ਘਰ 'ਚ ਪਾਠ ਕੌਣ ਕੌਣ ਕਰਦਾ, ਜਾਂ ਤੁਹਾਡੇ ਘਰ 'ਚ ਅੰਮ੍ਰਿਤ ਕਿੰਨੇ ਮੈਂਬਰਾਂ ਨੇ ਛਕਿਆ, ਜਦੋਂ ਨਵਾਂ ਪਹਿਲੀ ਵਾਰੀ ਕੋਈ ਵਾਕਫੀਅਤ ਹੋਣੀ, ਇਦਾਂ ਦੀਆਂ ਗੱਲਾਂ 'ਚ ਮੁਸਲਮਾਨ ਇਦਾਂ ਸਜਦਾ ਕਰਦੇ ਆ। ਪਰ ਕਹਿੰਦੇ ਮੈਂ ਪੰਜਾਬ ਦੇ ਲੋਕਾਂ 'ਚ ਰਹਿ ਕੇ ਇਹ ਗੱਲ ਵੇਖੀ ਆ ਵੀ ਜੋ ਇਦਾਂ ਹੱਥ ਜੋੜ ਕੇ ਅਗਲੇ ਨੂੰ ਮਿਲਣ ਦਾ, ਵੀ ਪਹਿਲਾਂ ਹੱਥ ਜੋੜਨੇ ਹਨਾ, ਫਿਰ ਹੱਥ ਸੁੱਟਣਾ, ਇਹ ਜਿਹੜਾ ਵਾ ਨਾ, ਕਹਿੰਦਾ ਮੈਨੂੰ ਇਹਦੀ ਅਹਿਮੀਅਤ ਫਿਰ ਪਤਾ ਲੱਗੀ ਵੀ ਇਹਦੀ ਬਹੁਤ ਵੱਡੀ ਅਹਿਮੀਅਤ।
ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਉਹਨਾਂ ਨੇ ਆਪਣੀ ਜ਼ਮੀਨ ਸੰਭਾਲਣ ਵਿੱਚ ਯੋਗਦਾਨ ਹੁੰਦਾ ਸੀ ਵੀ ਸੰਭਾਲੀਏ ਇਹਨੂੰ।
ਹਾਂ ਹਾਂ
ਵੀ ਉਹ ਆਂਹਦੇ ਮੇਰੀ ਮਾਂ ਵਾ ਤੇ ਮੈਂ ਇਹਨੂੰ ਸੰਭਾਲਣਾ ਵਾ, ਮੈਂ 1 ਕਿੱਲਾ ਤੇ 10 ਕਿੱਲੇ ਬਣਾਉਣੀ ਆ। ਛੇਤੀ ਕੀਤਿਆਂ ਬਜ਼ੁਰਗ ਪੈਲੀ ਨਹੀਂ ਸੀ ਵੇਚਦੇ। ਪਰ ਅੱਜ ਜਿਹੜਾ ਯੁੱਗ ਆ, ਉਹ ਮੈਨੂੰ ਲੱਗਦਾ ਵਾ ਵੀ ਮਾਂ ਜਿਹੜੀ ਇੱਕ ਜਨਮ ਦੇਣ ਵਾਲੀ, ਉਹਦੇ ਨਾਲ ਹੀ ਮੋਹ ਘਟ ਗਿਆ। ਜਦੋਂ ਉਹਦੇ ਨਾਲ ਘਟ ਗਿਆ, ਫਿਰ ਦੂਜੀਆਂ ਤੇ ਕੁਛ ਕਿਸੇ ਪਾਸੇ ਰਹਿ ਨਹੀਂ ਜਾਂਦੀਆਂ। ਬਿਲਕੁਲ। ਫਿਰ ਅਸੀਂ ਮਾਂ ਆਪਣੀ ਜੋ ਜ਼ਮੀਨ ਕਹਿੰਦੇ ਆ, ਕਿਤੇ ਨਾ ਕਿਤੇ ਉਹਦੇ ਨਾਲ ਮੋਹ ਘਟਦਾ ਨਜ਼ਰ ਆ ਰਿਹਾ।
ਅਸਲ ਵਿੱਚ ਸਬਰ ਦੀ ਬੜੀ ਸਮੱਸਿਆ।
ਜਿਹੜਾ ਵੱਡਾ
ਵੱਡਾ ਜਿਹੜਾ ਕਾਰਨ ਹੈ, ਘਾਟ ਹੈ ਨਾ। ਹੁਣ ਮੰਨ ਲਓ ਤੁਸੀਂ ਪ੍ਰਚਾਰ ਖੇਤਰ ਦੇ ਵਿੱਚ 2006 ਤੋਂ 8 ਤੋਂ ਲੱਗੇ ਹੋ, 2013-14 ਤੋਂ ਅਸੀਂ ਸ਼ੁਰੂ ਕੀਤਾ ਵਾ, ਤੇ ਕੀ ਵੇਖਣ ਚ ਆਇਆ ਵਾ ਵੀ ਸਬਰ ਦੀ ਬੜੀ ਘਾਟ।
ਮਾਹੌਲ ਬਣਾ ਸਕਦੇ ਹਾਂ। ਅੱਜ ਵੀ ਸਭ ਕੁਝ ਇੱਥੇ ਹੈ, ਪਰ ਜਿਹਨੂੰ ਪਾਉਣਾ ਆ ਜਾਏ, ਜਿਹਨੂੰ ਸਮਝਣਾ ਆ ਜਾਏ। ਜੇ ਮੰਨ ਲਓ ਵੀ ਆਪਾਂ ਇਸ ਚੀਜ਼ ਨੂੰ ਇਹ ਗੱਲ ਕਹਿ ਕੇ ਛੱਡ ਦਈਏ ਵੀ ਨਹੀਂ ਯਾਰ, ਇੱਥੇ ਕੁਝ ਰਹਿ ਗਿਆ ਜਾਂ ਇਹ ਸਿਸਟਮ ਇੰਨਾ ਖਰਾਬ ਹੋ ਗਿਆ ਹੈ, ਤੇ ਕੀ ਉਹ ਸਿਸਟਮ ਸੁਧਾਰਿਆ ਜਾ ਸਕਦਾ? ਸੁਧਾਰੂਗਾ?
ਮਾਤਾ ਪਿਤਾ, ਨੌਜਵਾਨੀ, ਬੱਚੇ ਜਿੱਥੇ ਅੱਜ ਵੀ ਫਰਜ਼ ਸਮਝਦੇ, ਉਹਨਾਂ ਦਾ ਜੀਵਨ ਬੜਾ ਸੋਹਣਾ। ਤੇ ਜਿਹੜੇ ਲੋਕ ਕਹਿੰਦੇ ਆ ਨਾ ਵੀ ਪੰਜਾਬ 'ਚ ਹੈਗਾ ਕੁਝ ਨਹੀਂ ਐ। ਮੈਂ ਕੱਲ੍ਹ ਆਪਣੇ ਪਿੰਡ ਦੇ ਚਾਰ ਨੌਜਵਾਨਾਂ ਨੂੰ ਮਿਲਿਆ, ਚਾਰੇ ਸਰਕਾਰੀ ਨੌਕਰੀ ਤੇ।
ਠੀਕ ਹੈ।
ਇਕੱਠੇ ਬੈਠੇ ਗੱਲਾਂ ਬਾਤਾਂ ਕਰ ਰਹੇ, ਆਪਣੀ ਆਪਣੀ ਡਿਊਟੀ ਤੋਂ ਆਏ। ਸੋ ਏਦਾਂ ਬਹੁਤ ਆ, ਹੈ ਇੱਥੇ ਬਹੁਤ ਕੁਝ, ਇੱਥੇ ਕਾਰੋਬਾਰ ਵੀ ਕੀਤਾ ਜਾ ਸਕਦਾ, ਇੱਥੇ ਨੌਕਰੀਆਂ ਵੀ ਕੀਤੀਆਂ ਜਾ ਸਕਦੀਆਂ। ਠੀਕ ਹੈ, ਸਾਡੇ ਸਿਸਟਮ ਦੇ ਵਿੱਚ ਕਰਪਸ਼ਨ ਬਹੁਤ ਆ, ਭ੍ਰਿਸ਼ਟਾਚਾਰ ਬਹੁਤ ਸਾਡੇ ਅੰਗ ਅੰਗ ਦੇ ਵਿੱਚ ਵੜ ਗਿਆ। ਸਾਡੇ ਸਿਸਟਮ ਦੇ ਥੱਲੇ ਤੋਂ ਲੈ ਕੇ, ਇੱਕ ਪੀਅਨ ਦੀ ਸਰਵਿਸ ਤੋਂ ਲੈ ਕੇ ਵੱਡੇ ਅਫਸਰ ਤੱਕ ਸਾਰੇ ਪਾਸੇ ਵੜ ਗਿਆ। ਜਿਹੜੇ ਲੋਕ ਹਿੰਮਤੀ ਹੁੰਦੇ ਆ, ਜਿਨ੍ਹਾਂ ਲੋਕਾਂ ਦੇ ਅੰਦਰ ਕੁਝ ਕਰ ਗੁਜ਼ਰਨ ਦੀ, ਜਿਹੜੇ ਲੋਕ ਬੜੀ ਸਿੱਧੀ ਜਿਹੀ ਜ਼ਿੰਦਗੀ ਜੀਂਦੇ ਆ, ਆਪਣੇ ਕੰਮ ਨਾਲ ਮਤਲਬ ਰੱਖਦੇ, ਉਹਨਾਂ ਨੂੰ ਦਬਾਉਂਦਾ ਕੌਣ ਹੈ? ਬਿਲਕੁਲ। ਦਬਾਇਆ ਉਹਨਾਂ ਨੂੰ ਜਾਂਦਾ ਜਿਨ੍ਹਾਂ ਦੇ ਅੰਦਰ। ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਰਾਹੀਂ ਬੜਾ ਕੁਝ ਸਿੱਖਣ ਦਾ ਯਤਨ ਕਰਦੇ ਹੋ, ਹਰ ਇੱਕ ਦਾ ਆਪੋ ਆਪਣਾ ਲਹਿਜਾ, ਆਪੋ ਆਪਣੀ ਵਿਚਾਰ ਹੁੰਦੀ ਵੀ ਕੋਈ ਨਾ ਕੋਈ ਸਾਡੀ ਵਿਚਾਰ ਸੋਸ਼ਲ ਮੀਡੀਆ ਰਾਹੀਂ ਜਾ ਕੇ ਪਹੁੰਚੇ, ਜਿਹਦੇ ਨਾਲ ਕਿਸੇ ਨੂੰ ਕੋਈ ਸੇਧ ਮਿਲ ਜੇ, ਕੋਈ ਜੀਵਨ ਦੇ ਵਿੱਚ ਬਦਲਾਅ ਆ ਜੇ। ਹਰ ਇੱਕ ਬੰਦਾ ਆਪਣੇ ਆਪਣੇ ਖਿੱਤੇ ਦੇ ਵਿੱਚ ਯਤਨ ਕਰਦਾ ਵੀ ਅਸੀਂ ਉਸ ਗੱਲ ਨੂੰ ਅੱਗੇ ਰੱਖ ਸਕੀਏ। ਸੋ ਅੱਜ ਮੇਰੇ ਨਾਲ ਕੌਮ ਦੇ ਪੰਥ ਪ੍ਰਸਿੱਧ ਵਿਦਵਾਨ ਭਾਈ ਅਮਰਜੀਤ ਸਿੰਘ ਜੀ ਸੁਰ ਸਿੰਘ ਤੇ ਨਾਲ ਕਵੀਸ਼ਰ ਵੀਰ ਜਿਹੜੇ ਤੁਸੀਂ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਸੁਣਦੇ ਰਹਿੰਦੇ ਹੋ, ਅਸੀਂ ਸਾਰੇ ਅੱਜ ਇੱਕ ਕੈਂਪ ਦੇ ਵਿੱਚ ਇਕੱਠੇ ਹੋਏ ਸੀ ਤੇ ਅਸੀਂ ਬੈਠੇ ਹਾਂ, ਗੱਲਬਾਤ ਕਰਨ ਦਾ ਯਤਨ ਕੀਤਾ ਵੀ ਚਲੋ ਕੋਈ ਨਾ ਕੋਈ ਸਮਾਜ ਦੇ ਵਿੱਚ ਗੱਲ ਰੱਖੀਏ ਆਪਣੀ, ਕਿਉਂਕਿ ਸਾਡਾ ਵਿਸ਼ਾ, ਸਾਡਾ ਕਿੱਤਾ ਇਹ ਹੈ ਵੀ ਅਸੀਂ ਗੁਰੂ ਪਾਤਸ਼ਾਹ ਮਹਾਰਾਜ ਦੇ ਇਤਿਹਾਸ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਗੁਰਬਾਣੀ ਦੇ ਨਾਲ ਸਾਡਾ ਚਲੋ ਮਹਾਰਾਜ ਕਿਰਪਾ ਨਾਲ ਥੋੜ੍ਹਾ ਬਹੁਤਾ ਲਗਾਓ ਬਣਿਆ ਹੋਇਆ ਹੈ, ਇਹ ਗੁਰੂ ਦੀਆਂ ਬਖਸ਼ਿਸ਼ਾਂ ਨੇ। ਤੇ ਜਦੋਂ ਅਸੀਂ ਸਮਾਜ ਦੀ ਸਥਿਤੀ ਵੱਲ ਵੇਖਦੇ ਹਾਂ, ਸਾਡਾ ਯਤਨ ਹੁੰਦਾ ਵੀ ਚਲੋ ਗੁਰਬਾਣੀ ਰਾਹੀਂ ਗੁਰੂ ਦਾ ਮੈਸੇਜ ਕਿ ਸੰਗਤ ਤੱਕ ਪਹੁੰਚੇ, ਵੀਰਾਂ ਭੈਣਾਂ ਤੱਕ ਪਹੁੰਚੇ ਤੇ ਕਿਸੇ ਨੂੰ ਸੋਝੀ ਪੈ ਜਾਵੇ ਵੀ ਅਸੀਂ ਗੁਰਬਾਣੀ ਤੋਂ ਆਪਣਾ ਜੀਵਨ ਸਵਾਰ ਸਕਦੇ ਹਾਂ, ਗੁਰਬਾਣੀ ਰਾਹੀਂ ਆਪਣੇ ਜੀਵਨ ਨੂੰ ਬਦਲ ਸਕਦੇ ਹਾਂ। ਜਦੋਂ ਅਸੀਂ ਅੱਜ ਦੇ ਹਾਲਾਤ ਖਾਸ ਕਰਕੇ ਪੰਜਾਬ ਦੇ ਵੇਖਦੇ ਹਾਂ ਤੇ ਇੱਕ ਬੜੀ ਨਾ ਅਜੀਬੋ ਮਨ ਦੇ ਵਿੱਚ ਗਰੀਬ ਇੱਕ ਹੈਰਾਨਗੀ ਪੈਦਾ ਹੁੰਦੀ ਹੈ ਵੀ ਸਾਡਾ ਪੰਜਾਬ ਜਿਸ ਨੂੰ ਅਸੀਂ ਬਹੁਤ ਮਾਣ ਦਿੱਤਾ ਹੋਇਆ ਹੈ। ਸੋ ਸਾਰੀ ਗੱਲਬਾਤ ਮੈਂ ਵੀਰ ਜੀ ਨਾਲ ਹੀ ਤੁਹਾਡੇ ਨਾਲ ਯਤਨ ਕਰੂੰਗਾ ਵਿਚਾਰਨ ਦਾ ਵੀ ਜਿਸ ਪੰਜਾਬ ਨੂੰ ਇੰਨਾ ਮਾਣ ਮਿਲਿਆ, ਉਸ ਪੰਜਾਬ ਦੀ ਅੱਜ ਖਿੱਤੇ ਦੀ ਜਦੋਂ ਗੱਲ ਕਰਦੇ, ਸਾਡੇ ਮਨ 'ਚ ਕਿਤੇ ਨਾ ਕਿਤੇ ਨਿਰਾਸ਼ਾ ਕਿਉਂ ਪੈਦਾ ਹੁੰਦੀ ਹੈ? ਇਹੋ ਜਿਹਾ ਵਿਸ਼ਾ ਰੱਖ ਕੇ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਹਾਂ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਭਾਈ ਸਾਹਿਬ ਜੀ ਨਾਲ ਫਤਿਹ ਸਾਂਝੀ ਕਰਦੇ, ਫਿਰ ਵਿਚਾਰ ਆਰੰਭ ਕਰਾਂਗੇ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਜਦੋਂ ਅਸੀਂ ਖਾਸ ਕਰਕੇ ਪੰਜਾਬ ਦੇ ਖਿੱਤੇ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ ਤੇ ਅਸੀਂ ਪੜ੍ਹਦੇ ਹਾਂ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਇਹ ਖਿਤਾਬ ਮਿਲਿਆ ਹੋਇਆ ਹੈ। ਇਸ ਪੰਜਾਬ ਦੇ ਵਿੱਚ ਪਹਿਲਵਾਨ, ਇਸ ਪੰਜਾਬ ਦੇ ਵਿੱਚ ਸੂਰਬੀਰ, ਇਸ ਪੰਜਾਬ ਦੇ ਵਿੱਚ ਵੱਡੇ ਵੱਡੇ ਆਪਾਂ ਕਹਿ ਲਈਏ ਵੀ ਵਿਦਵਾਨ ਜਨ ਪੈਦਾ ਹੋਏ ਨੇ, ਹਰ ਪੱਖ ਤੋਂ ਇਸ ਪੰਜਾਬ ਨੂੰ ਮਾਣ ਮਿਲਿਆ। ਪਰ ਅੱਜ ਜਦੋਂ ਅਸੀਂ ਅਜੋਕੀ ਜਵਾਨੀ ਨੂੰ ਮਿਲਦੇ ਹਾਂ ਜਾਂ ਅੱਜ ਦੇ ਹਾਲਾਤ ਵੇਖਦੇ ਹਾਂ, ਸਾਨੂੰ ਕਿਤੇ ਨਾ ਕਿਤੇ ਨਿਰਾਸ਼ਾ ਪੈਦਾ ਹੁੰਦੀ ਹੈ ਵੀ ਅਸੀਂ ਇਸ ਪੰਜਾਬ ਦੀ ਦੁਬਿਧਾ 'ਚ ਫਸ ਗਏ, ਵੀ ਪੰਜਾਬ 'ਚ ਕੁਝ ਹੈਗਾ ਨਹੀਂ, ਜਾਂ ਪੰਜਾਬ ਥੋੜ੍ਹਾ ਜਿਹਾ ਜਿਹੜਾ ਉਹ ਸਾਡਾ ਹੋਰ ਹੀ ਖਿਆਲ ਪੈਦਾ ਹੋਣ ਲੱਗ ਪਏ, ਨੈਗੇਟਿਵ ਵਾਲੇ ਪੱਖ ਚੱਲ ਗਏ। ਕਿਉਂ ਇਸ ਤਰ੍ਹਾਂ ਦਾ ਸਮਾਜ ਸਿਰਜਿਆ ਜਾ ਰਿਹਾ ਹੈ? ਕਿਵੇਂ ਦੇ ਹਾਲਾਤ ਕਿਉਂ ਬਣ ਗਏ?
ਵੇਖੋ ਭਾਈ ਦਿਲਬਾਗ ਸਿੰਘ ਜੀ, ਪਹਿਲਾਂ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਇਸ ਧਰਤੀ ਤੇ ਹੋਈਆਂ। ਸਤਿਗੁਰੂ ਜੀ, 10 ਗੁਰੂ ਸਾਹਿਬਾਨਾਂ ਨੇ, ਮਹਾਨ ਸਿੱਖ ਸੂਰਬੀਰ ਬਹਾਦਰ ਯੋਧਿਆਂ ਨੇ, ਭਗਤਾਂ ਨੇ, ਇੱਥੋਂ ਤੱਕ ਹੈ ਨਾ ਵੀ ਉਹਨਾਂ ਨੇ ਆਪਣੀਆਂ ਪੈੜਾਂ ਛੱਡੀਆਂ ਇਸ ਧਰਤੀ ਤੇ, ਇੱਥੋਂ ਤੱਕ ਸੱਚ, ਅਣਖ, ਗੈਰਤ, ਧਰਮ ਦੀ ਰੱਖਿਆ ਕਰਦਿਆਂ ਆਪਣਾ ਖੂਨ ਵੀ ਡੋਲ੍ਹਿਆ। ਤੇ ਬੜਾ ਵਧੀਆ ਨਾ ਇੱਕ ਜਿਹੜਾ ਵਾ ਉਹ ਪੰਜਾਬ ਦੀ ਜਿਹੜੀ ਸਿਰਜਣਾ ਵਾ ਜਾਂ ਪੰਜਾਬ ਦਾ ਜਿਹੜਾ ਇਤਿਹਾਸ ਆ ਸਦੀਆਂ ਪੁਰਾਣਾ, ਉਹ ਇੱਕ ਬੜਾ ਵੱਡਾ ਸੁਨੇਹਾ ਜਿਹੜਾ ਵਾ ਉਹ ਸਮਾਜ ਨੂੰ ਦਿੰਦਾ ਵਾ। ਤੇ ਪੰਜਾਬ ਉਹ ਧਰਤੀ ਆ ਜਿੱਥੋਂ ਪੂਰੀ ਦੁਨੀਆ ਨੂੰ ਸੁਨੇਹਾ ਜਾਂਦਾ ਵਾ ਭਾਈਚਾਰਕ ਏਕਤਾ ਦਾ, ਧਰਮ ਦਾ, ਗੁਰਬਾਣੀ ਦੀ ਸਿੱਖਿਆ ਦਾ। ਇਹ ਸੁਨੇਹਾ ਜਿਹੜਾ ਪੰਜਾਬ ਦਿੰਦਾ ਵਾ। ਪੰਜਾਬ ਇੱਕ ਧਰਤੀ ਤਾਂ ਹੈ, ਬੇਸ਼ੱਕ ਇੱਕ ਸੂਬਾ ਰਹਿ ਗਿਆ, ਪੰਜਾਬ ਇੱਕ ਵਿਚਾਰਧਾਰਾ ਵਾ ਜਿਹੜੀ ਦੁਨੀਆ ਦੇ ਲੋਕਾਂ ਨੂੰ ਏਕੇ 'ਚ ਪਰੋਂਦੀ ਆ। ਤੇ ਇੱਥੇ ਹੋਏ ਮਹਾਂਪੁਰਖਾਂ ਨੇ, ਗੁਰੂ ਸਾਹਿਬਾਨਾਂ ਨੇ ਮਹਾਨ ਸੇਵਾ ਕੀਤੀ। ਗੱਲ ਆਪਾਂ ਆਉਂਦੇ ਆਂ ਅਜੋਕੇ ਸਮੇਂ ਵੱਲ। ਅਸਲ ਵਿੱਚ ਜਿਵੇਂ ਜਿਵੇਂ ਮੀਡੀਆ ਦਾ ਯੁੱਗ ਵਧ ਰਿਹਾ ਵਾ, ਬੇਸ਼ੱਕ ਮੀਡੀਆ ਮਾੜਾ ਨਹੀਂ ਆ, ਨਾ ਤਾਂ ਪਹਿਲਾਂ ਜਿਹੜਾ ਪ੍ਰਿੰਟ ਮੀਡੀਆ ਅਖਬਾਰਾਂ ਸੀ, ਰਸਾਲੇ ਛਪਿਆ ਕਰਦੇ ਸੀ, ਫਿਰ ਟੈਲੀਵਿਜ਼ਨ ਆ ਗਿਆ, ਡਿਜੀਟਲ ਮੀਡੀਆ ਆ ਗਿਆ, ਫਿਰ ਮੋਬਾਈਲ ਆ ਗਿਆ, ਹੈ ਨਾ। ਇਹਦੇ ਤੋਂ ਲਾਹਾ ਵੀ ਬਹੁਤ ਲਿਆ ਸਕਦਾ ਵਾ, ਪਰ ਇਹਦੇ ਵਿੱਚ ਜਿਹੜੀ ਇੱਕ ਚਮਕ ਦਮਕ ਵਾਲੀ ਜ਼ਿੰਦਗੀ ਨੌਜਵਾਨਾਂ ਨੂੰ ਵਿਖਾਈ ਜਾ ਰਹੀ ਆ, ਮੈਂ ਸਮਝਦਾ ਉਹਦੇ ਪਿੱਛੇ ਲੱਗ ਕੇ ਜਿਹੜੀ ਖੁਆਰੀ ਹੋ ਰਹੀ। ਠੀਕ ਹੈ, ਚੰਗੀਆਂ ਰੂਹਾਂ, ਚੰਗੇ ਲੋਕ ਅੱਜ ਵੀ ਪੰਜਾਬ 'ਚ ਹੈਗੇ ਆ, ਬਿਲਕੁਲ। ਜਿਹੜੇ ਪੰਜਾਬ ਦਾ ਦਰਦ ਰੱਖਦੇ ਆ, ਸਾਰਾ ਕੁਝ ਏਦਾਂ ਜਿਹੜਾ ਵਾ। ਪਰ ਬਹੁਤਾਤ ਜੇ ਮੈਂ ਨੌਜਵਾਨੀ ਦੀ ਗੱਲ ਕਰਾਂ, ਹੁਣ ਵੀ ਆਪਾਂ 20-22 ਸਾਲ ਦੇ ਬੱਚਿਆਂ ਦੇ ਵਿੱਚ, 18-19 ਸਾਲ ਦੇ ਬੱਚਿਆਂ 'ਚ ਵਿਚਰ ਕੇ ਆਏ ਆਂ। ਸੋ ਜਿਹੜੀ ਮੀਡੀਏ ਦੀ ਜਿਹੜੀ ਬਾਹਰੀ ਚਮਕ ਦਮਕ ਆ, ਜਿਹੜਾ ਇੱਕ ਨਕਲੀ ਜੀਵਨ ਮੀਡੀਏ ਤੇ ਵਿਖਾਇਆ ਜਾ ਰਿਹਾ ਵਾ, ਉਹਦਾ ਪ੍ਰਭਾਵ ਜਿਹੜਾ ਨੌਜਵਾਨਾਂ ਤੇ ਬਹੁਤ ਪੈ ਰਿਹਾ।
ਮੈਂ ਤੁਹਾਡੀ ਗੱਲ ਰੋਕਦਾ ਇੱਕ ਮਿੰਟ। ਮਤਲਬ ਮਸਲਾ ਇਹ ਆ ਵੀ ਵੇਖੋ, ਜਿਸ ਪੰਜਾਬ ਦੇ ਖਿੱਤੇ ਦੇ ਬਾਰੇ ਆਪਾਂ ਗੱਲ ਕਰਦੇ ਆਂ ਤੇ ਇਸ ਪੰਜਾਬ ਦੇ ਖਿੱਤੇ ਦੇ ਵਿੱਚ ਕੁਦਰਤੀ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਬੜੀਆਂ ਨੇ ਕੁਦਰਤੀ। ਅਸੀਂ ਉਹਨਾਂ ਨੂੰ ਵੀ ਸੰਭਾਲਣ 'ਚ ਕਾਮਯਾਬ ਰਹੇ। ਹਾਂ। ਅਸੀਂ ਆਪਣੀ ਜਵਾਨੀ ਨੂੰ ਵੀ ਸੰਭਾਲਣ ਦੇ ਵਿੱਚ ਅੱਜ ਮੈਨੂੰ ਲੱਗਦਾ ਫੇਲ ਆਂ, ਜੇ ਮੈਂ ਗੱਲ ਕਹਿ ਦਵਾਂ ਕੋਈ ਅਤਿਕਥਨੀ ਨਹੀਂ, ਫੇਲ ਆਂ। ਕਾਰਨ ਕੀ ਰਿਹਾ ਵੀ ਸਾਡੇ ਬਜ਼ੁਰਗ ਜਿਹੜੇ ਪਹਿਲੇ, ਜਿਨ੍ਹਾਂ ਦਾ ਅਸੀਂ ਆਪਣਾ ਬਜ਼ੁਰਗਾਂ ਦਾ ਇਤਿਹਾਸ ਪੜ੍ਹ ਲਈਏ, ਚਲੋ ਸਾਡੇ ਦਾਦੇ ਪੜਦਾਦੇ ਨੇ ਜਾਣ, ਤੇ ਉਹਨਾਂ ਦਾ ਰਹਿਣ ਸਹਿਣ ਜੀਵਨ ਕਿੱਡਾ ਕਮਾਲ ਦਾ ਸੀ। ਸਾਦਾ ਜਿਹਾ ਖਾਣਾ ਪੀਣਾ, ਸਾਦਾ ਜਿਹਾ ਰਹਿਣਾ ਤੇ ਇੱਕ ਪਿਆਰ ਝਲਕਦਾ ਸੀ। ਮੈਨੂੰ ਲੱਗਦਾ ਵੀ ਜੇ ਅੱਜ ਮੈਂ ਸਮਾਜ ਦੀ ਗੱਲ ਕਰਾਂ, ਸਾਡੇ ਕੋਲ ਦੁਨਿਆਵੀ ਵਸਤੂਆਂ ਬਹੁਤ ਹੈ, ਸੁੱਖ ਸਹੂਲਤਾਂ ਬਹੁਤ ਹੈ, ਪਰ ਉਹ ਪਿਆਰ, ਉਹ ਭਾਵਨਾ ਕਿਤੇ ਨਾ ਕਿਤੇ ਗਾਇਬ ਹੁੰਦੀ ਨਜ਼ਰ ਆ ਰਹੀ।
ਅੱਛਾ, ਉਹ ਨਾ ਸਿਆਣੇ ਕਹਿੰਦੇ ਹੁੰਦੇ, ਇੱਕ ਆਪਾਂ ਕਹਿੰਦੇ ਦੁਨੀਆਦਾਰੀ, ਇੱਕ ਆਪਾਂ ਕਹਿੰਦੇ ਰਿਸ਼ਤੇਦਾਰੀ। ਮੈਨੂੰ ਨਾ ਇੰਜ ਲੱਗਦਾ, ਪਤਾ ਨਹੀਂ ਇਹ ਸ਼ਬਦ ਅਧੂਰਾ ਹੀ ਆ, ਵੀ ਦਾਰੀ ਰਹਿ ਗਈ ਆ, ਨਾ ਤਾਂ ਦੁਨੀਆ ਹੀ ਰਹਿ ਗਈ ਤੇ ਨਾ ਰਿਸ਼ਤਾ ਰਹਿ ਗਿਆ।
ਬਿਲਕੁਲ।
ਪੁਰਾਣੇ ਸਮਿਆਂ ਦੇ ਵਿੱਚ ਜਦੋਂ ਘਰਾਂ ਵਿੱਚ ਰਿਸ਼ਤੇਦਾਰ ਭੈਣ ਭਰਾ ਆਉਂਦੇ ਸੀ ਤੇ ਉਹ ਬੱਚਿਆਂ ਦੀ ਪੜ੍ਹਾਈ ਬਾਰੇ ਪੁੱਛਦੇ ਸੀ, ਕੰਮਕਾਰ ਬਾਰੇ, ਜਾਂ ਉਹਨਾਂ ਨੇ ਪੁੱਛਣਾ, ਗੁਰਮੁਖ ਜਿਹੜੇ ਪਰਿਵਾਰ ਰਿਸ਼ਤੇਦਾਰ ਆਉਂਦੇ ਵੀ ਤੁਹਾਡੇ ਪਿੰਡ 'ਚ ਗੁਰਦੁਆਰੇ ਕਿੰਨੇ ਆ, ਤੁਸੀਂ ਨਿਤਨੇਮ ਕਰਦੇ ਜੇ, ਤੁਹਾਡੇ ਘਰ 'ਚ ਪਾਠ ਕੌਣ ਕੌਣ ਕਰਦਾ, ਜਾਂ ਤੁਹਾਡੇ ਘਰ 'ਚ ਅੰਮ੍ਰਿਤ ਕਿੰਨੇ ਮੈਂਬਰਾਂ ਨੇ ਛਕਿਆ, ਜਦੋਂ ਨਵਾਂ ਪਹਿਲੀ ਵਾਰੀ ਕੋਈ ਵਾਕਫੀਅਤ ਹੋਣੀ, ਏਦਾਂ ਦੀਆਂ ਗੱਲਾਂ ਚੱਲਦੀਆਂ ਸੀ। ਤੇ ਬੜਾ ਸੋਹਣਾ ਸਾਡਾ ਚੌਗਿਰਦਾ ਸੀ। ਅਸਲ ਵਿੱਚ ਜਦੋਂ ਸਾਡੇ ਖਾਣੇ ਬਾਣੇ ਬਦਲ ਜਾਣਗੇ, ਖਾਣ ਪੀਣ ਸਾਡਾ ਬਦਲ ਗਿਆ, ਠੀਕ ਆ, ਸਾਡੇ ਪੰਜਾਬ ਦੇ ਪਾਣੀ 'ਚ ਜ਼ਹਿਰ ਘੁਲ ਗਈ, ਠੀਕ ਹੈ, ਸਾਡਾ ਬਾਣਾ ਪਾਉਣ ਦਾ ਜਿਹੜਾ ਤਰੀਕਾ ਵਾ, ਵੀ ਤੁਸੀਂ ਇਹ ਸੋਚੋ ਵੀ ਕਿੱਡੀ ਨਾਰਮਲ ਜਿਹੀ ਗੱਲ ਆ ਇਹ, ਕੁਦਰਤੀ ਜਿਹੀ ਗੱਲ ਆ ਵੀ ਘਰ 'ਚ ਜਦੋਂ ਘਰ ਦੇ ਦਰਵਾਜ਼ੇ ਤੇ ਬਜ਼ੁਰਗ ਖੰਗੂਰਾ ਮਾਰਦਾ ਸੀ ਨਾ, ਉਹਦਾ ਅਰਥ ਇਹ ਹੁੰਦਾ ਸੀ ਵੀ ਮੈਂ ਆ ਗਿਆ। ਤੇ ਘਰ ਵਿੱਚ ਧੀ ਹੈ, ਨੂੰਹ ਹੈ, ਪਤਨੀ ਹੈ, ਕੋਈ ਵੀ ਹੈ, ਉਹ ਆਪਣਾ ਦੁਪੱਟਾ ਜੇ ਕੰਮ ਕਾਰ ਕਰਦਿਆਂ ਥੋੜ੍ਹਾ ਜਿਹਾ ਥੱਲੇ ਵੀ ਹੋਇਆ ਤਾਂ ਆਪਣੇ ਸਿਰ ਤੇ ਕਰ ਲੈਂਦੀਆਂ ਸੀ।
ਵੀ ਇੰਨਾ ਉਹਨਾਂ ਦਾ ਸਤਿਕਾਰ ਲਾ ਲਓ, ਜਾਂ ਅਦਬ ਲਾ ਲਓ।
ਜਿੱਥੇ ਅਦਬ ਲਾ ਲਓ, ਇੱਕ ਜਿੱਥੇ ਧਾਰਮਿਕ ਪੱਖ ਸੀ, ਉੱਥੇ ਇੱਕ ਸਮਾਜਿਕ ਪੱਖ ਸੀ ਵੀ ਸਿਰ ਨੰਗਾ ਨਹੀਂ ਰੱਖਣਾ। ਠੀਕ ਹੈ ਜੀ। ਬਾਹਰਲੇ ਦੇਸ਼ਾਂ ਦੇ ਵਿੱਚ ਹੁਣ ਲਿਖ ਕੇ ਲਾਇਆ ਜਾਂਦਾ ਵੀ ਸਾਡੇ ਹੋਟਲ ਦੇ ਵਿੱਚ ਉਹ ਬੰਦੇ ਕੰਮ ਕਰਨ ਜਿਹੜੇ ਸਿਰ ਢੱਕ ਕੇ ਆ ਸਕਦੇ, ਜਾਂ ਜਿਨ੍ਹਾਂ ਦੇ ਵਾਲ ਨਹੀਂ ਉੱਡਦੇ ਹੋਣੇ, ਜਾਂ ਜਿਨ੍ਹਾਂ ਦੇ ਵਾਲ ਉਹ ਭੋਜਨ ਦੇ ਵਿੱਚ ਪੈਣਗੇ ਤੇ ਸਾਡਾ ਜਿਹੜਾ ਵਾ ਉਹ ਗ੍ਰਾਫ ਜਿਹੜਾ ਸਾਡੇ ਹੋਟਲ ਦਾ। ਸੋ ਇਹ ਚੀਜ਼ਾਂ ਸਾਡੇ ਵਿੱਚ ਕੁਦਰਤੀ ਪਹਿਲਾਂ ਸੀ। ਬਿਲਕੁਲ। ਇਸ਼ਨਾਨ ਕਰਨਾ, ਹੱਥ ਪੈਰ ਸਾਫ਼ ਰੱਖਣੇ, ਸਾਫ਼ ਕੱਪੜੇ ਪਹਿਨਣੇ, ਹੱਥ ਜੋੜ ਕੇ ਅਗਲੇ ਨੂੰ ਮਿਲਣਾ। ਮੈਂ ਉਹ ਟੀਵੀ, ਆਪਣਾ ਫਿਲਮ ਅਦਾਕਾਰ ਅਮੀਰ ਖਾਨ ਨੂੰ ਸੁਣ ਰਿਹਾ ਸੀ, ਉਹਦੀ ਵੀਡੀਓ। ਕਿਸੇ ਵੀ ਤਰ੍ਹਾਂ ਦਾ ਬੰਦਾ ਨਾ, ਇਹਨਾਂ ਲੋਕਾਂ ਦਾ ਸਟਰਗਲ ਬਹੁਤ ਹੁੰਦਾ ਤੇ ਇਹਨਾਂ ਲੋਕਾਂ ਦਾ ਲੈਵਲ ਬਹੁਤ ਵੱਡਾ ਹੁੰਦਾ। ਬਿਲਕੁਲ। ਇਹਨਾਂ ਤੋਂ ਸਾਨੂੰ ਪੋਜ਼ਿਟਿਵ ਸਿੱਖਣਾ ਚਾਹੀਦਾ, ਵੀ ਚੰਗੀ ਗੱਲ ਸਿੱਖਣੀ ਚਾਹੀਦੀ।
ਬਿਲਕੁਲ, ਵੀ ਜਿਹੜਾ ਬੰਦਾ ਇੰਨੀ ਮਿਹਨਤ ਕਰਕੇ ਗਿਆ।
ਹਾਂ, ਉਹਦੀ ਲਾਈਨ ਕਿੱਦਾਂ ਦੀ, ਉਹ ਲੋਕਾਂ ਨੂੰ ਵੈਸੇ ਕੀ ਪਰੋਸ ਰਿਹਾ ਵਾ, ਉਹ ਇੱਕ ਵੱਖਰੀ ਗੱਲ ਆ, ਚਲੋ ਸਿੱਖੋ। ਉਹ ਕਹਿੰਦਾ ਮੈਂ ਪੰਜਾਬ ਦੇ ਵਿੱਚ ਸ਼ੂਟਿੰਗ ਕਰਨ ਆਇਆ ਤੇ ਮੈਂ ਸਜਦਾ ਕਰਦਾ ਵਾਂ, ਮੁਸਲਮਾਨ ਏਦਾਂ ਸਜਦਾ ਕਰਦੇ ਆ। ਪਰ ਕਹਿੰਦਾ ਮੈਂ ਪੰਜਾਬ ਦੇ ਲੋਕਾਂ 'ਚ ਰਹਿ ਕੇ ਇਹ ਗੱਲ ਵੇਖੀ ਆ ਵੀ ਜੋ ਏਦਾਂ ਹੱਥ ਜੋੜ ਕੇ ਅਗਲੇ ਨੂੰ ਮਿਲਣ ਦਾ, ਵੀ ਪਹਿਲਾਂ ਹੱਥ ਜੋੜਨੇ ਹਨਾ, ਫਿਰ ਹੱਥ ਸੁੱਟਣਾ, ਇਹ ਜਿਹੜਾ ਵਾ ਨਾ, ਕਹਿੰਦਾ ਮੈਨੂੰ ਇਹਦੀ ਅਹਿਮੀਅਤ ਫਿਰ ਪਤਾ ਲੱਗੀ ਵੀ ਇਹਦੀ ਬਹੁਤ ਵੱਡੀ ਅਹਿਮੀਅਤ
ਕੁਝ ਸਮੇਂ ਬਾਅਦ ਮੈਨੂੰ ਪਤਾ ਲੱਗਾ ਵੀ ਹੱਥ ਜੋੜਨ ਦੀ ਅਹਿਮੀਅਤ ਕੀ ਹੈ।
ਸੋ ਮੈਂ ਪੰਜਾਬ ਦੇ ਵਾਸੀਆਂ ਨੂੰ, ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਬਾਹਰ ਦੇ ਲੋਕ ਤੁਹਾਨੂੰ ਨੋਟ ਕਰਦੇ ਆ, ਤਾਂ ਅਜੇ ਵੀ ਪੰਜਾਬ ਦਾ ਕੁਝ ਨਹੀਂ ਵਿਗੜਿਆ, ਅਜੇ ਵੀ ਪੰਜਾਬ ਦੀ ਇਹ ਜ਼ਰਖੇਜ਼ ਮਿੱਟੀ ਧਰਤੀ, ਅਜੇ ਵੀ ਸੋਨਾ ਇਹਦੇ ਚੋਂ ਪੈਦਾ ਹੁੰਦਾ। ਬਸ ਇੱਥੋਂ ਦੇ ਲੋਕ ਜ਼ਿੰਮੇਵਾਰ ਹੋ ਜਾਣ ਤੇ ਖਾਸ ਕਰਕੇ ਰਾਜਨੇਤਾ। ਵੀ ਰਾਜਸੀ ਪਾਰਟੀਆਂ ਪਹਿਲਾਂ ਦੋ ਸੁਣਦੇ ਸੀ, ਹੁਣ ਚਾਰ ਪੰਜ ਹੋ ਗਈਆਂ, ਪਰ ਪੰਜਾਬ ਦਾ ਸਕਾ ਮੈਨੂੰ ਜਾਪਦਾ ਕੋਈ ਨਹੀਂ ਆ। ਬਿਲਕੁਲ। ਹਰ ਫਰੰਟ ਤੇ ਹਾਲਾਤ ਉਹੀ ਆ।
ਹਾਲਾਤ ਉਹੀ ਆ। ਹਾਲਾਤ ਉਹੀ।
ਹਰ ਫਰੰਟ ਤੇ ਪੰਜਾਬ ਨੂੰ ਥੱਲੇ ਲਾਇਆ ਜਾ ਰਿਹਾ। ਸੋ ਇਹ ਜਦੋਂ ਲੋਕ ਜ਼ਿੰਮੇਵਾਰ ਹੋਣਗੇ, ਵੇਖੋ ਤਿੰਨ ਸੰਸਥਾਵਾਂ ਹੁੰਦੀਆਂ ਵਾ ਨੌਜਵਾਨੀ ਨੂੰ ਸਿੱਖਿਆ ਦੇਣ ਵਾਲੀਆਂ। ਪਹਿਲਾ ਘਰ, ਦੂਜਾ ਹੁੰਦਾ ਧਰਮ ਸਥਾਨ ਤੇ ਤੀਜਾ ਹੁੰਦਾ ਉਹਦਾ ਵਿੱਦਿਆ ਸਥਾਨ, ਉਹਦਾ ਸਕੂਲ, ਉਹਦਾ ਕਾਲਜ। ਬਿਲਕੁਲ। ਸੋ ਇਹ ਜਿਹੜੀਆਂ ਸਾਰੀਆਂ ਜਿਹੜੀਆਂ ਸੰਸਥਾਵਾਂ ਏ, ਇਹ ਆਪਣਾ ਕੰਮ ਬਾਖੂਬੀ ਕਰਨ, ਘਰ ਤੋਂ ਵੀ ਚੰਗੀ ਸਿੱਖਿਆ ਮਿਲੇ, ਧਰਮ ਸਥਾਨ ਤੋਂ ਵੀ ਚੰਗੀ ਸਿੱਖਿਆ ਮਿਲੇ, ਤਾਂ ਆਪਣੇ ਆਪ ਹੀ ਸਾਰਾ ਕੁਝ ਮੈਂ ਸਮਝਦਾ ਠੀਕ ਹੋ ਸਕਦਾ।
ਜੇ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ ਤੇ ਆਪਾਂ ਬੋਲ ਰਹੇ ਹਾਂ, ਨੌਜਵਾਨੀ ਅੱਜ ਉਹਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਜੇ ਮੈਂ ਲਫ਼ਜ਼ ਵਰਤਾਂ ਵੀ ਗੁੰਮਰਾਹ ਕੀਤਾ ਜਾ ਰਿਹਾ ਵਾ, ਸਾਜੋ ਵਿਖਾ ਕੇ ਇੱਕ ਉਹਨਾਂ ਨੂੰ ਵਿਖਾਇਆ ਜਾ ਰਿਹਾ ਵਾ, ਪਰੋਸ ਕੇ ਵੀ ਵੇਖੋ ਜੀ, ਆਹ ਚੀਜ਼ਾਂ ਦੇ ਨਾਲ ਹੀ ਸ਼ਾਇਦ ਸਾਡੀ ਜ਼ਿੰਦਗੀ ਸੌਖੀ ਨਿਕਲਣੀ ਹੈ। ਤੇ ਜੇ ਆਪਾਂ, ਜਿਵੇਂ ਤੁਹਾਨੂੰ ਇੱਕ ਫੇਰ ਵਾਰ ਰਿਪੀਟ ਕਰਨ ਲੱਗਾ ਵਾਂ ਵੀ ਜੇ ਬਜ਼ੁਰਗਾਂ ਦਾ ਜੀਵਨ ਵੇਖੀਏ ਤਾਂ ਉਹ ਇੱਕ ਬੜੀ ਮਿਹਨਤ ਦੇ ਨਾਲ ਅੱਗੇ ਵਧਦੇ ਸਨ। ਮੰਨ ਲਓ, ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਉਹਨਾਂ ਨੇ ਆਪਣੀ ਜ਼ਮੀਨ ਸੰਭਾਲਣ ਵਿੱਚ ਯੋਗਦਾਨ ਹੁੰਦਾ ਸੀ ਵੀ ਸੰਭਾਲੀਏ ਇਹਨੂੰ, ਵੀ ਉਹ ਆਂਹਦੇ ਮੇਰੀ ਮਾਂ ਵਾ ਤੇ ਮੈਂ ਇਹਨੂੰ ਸੰਭਾਲਣਾ ਵਾ, ਮੈਂ 1 ਕਿੱਲਾ ਤੇ 10 ਕਿੱਲੇ ਬਣਾਉਣੀ ਆ। ਛੇਤੀ ਕੀਤਿਆਂ ਬਜ਼ੁਰਗ ਪੈਲੀ ਨਹੀਂ ਸੀ ਵੇਚਦੇ, ਪਰ ਅੱਜ ਜਿਹੜਾ ਯੁੱਗ ਆ, ਉਹ ਮੈਨੂੰ ਲੱਗਦਾ ਵਾ ਵੀ ਮਾਂ ਜਿਹੜੀ ਜਨਮ ਦੇਣ ਵਾਲੀ, ਉਹਦੇ ਨਾਲ ਹੀ ਮੋਹ ਘਟ ਗਿਆ। ਜਦੋਂ ਉਹਦੇ ਨਾਲ ਘਟ ਗਿਆ, ਫਿਰ ਦੂਜੀਆਂ ਤੇ ਕੁਝ ਕਿਸੇ ਪਾਸੇ ਰਹਿ ਨਹੀਂ ਜਾਂਦੀਆਂ। ਬਿਲਕੁਲ। ਫਿਰ ਅਸੀਂ ਮਾਂ ਆਪਣੀ ਜੋ ਜ਼ਮੀਨ ਕਹਿੰਦੇ ਆ, ਕਿਤੇ ਨਾ ਕਿਤੇ ਉਹਦੇ ਨਾਲ ਮੋਹ ਘਟਦਾ ਨਜ਼ਰ ਆ ਰਿਹਾ।
ਅਸਲ ਵਿੱਚ ਵੇਖੋ ਜੀ, ਪੁਰਾਣੇ ਸਮੇਂ 'ਚ ਨਾ ਗੱਲਾਂ ਬੜੀਆਂ ਹੁੰਦੀਆਂ ਸੀ, ਕੁਝ ਗੱਲਾਂ ਬੜੀਆਂ ਪੋਜ਼ਿਟਿਵ ਸੀ, ਚੰਗੀਆਂ ਸੀ। ਬਜ਼ੁਰਗਾਂ ਨੇ ਕਹਿਣਾ ਵੀ ਜਿਹੜੀ ਜ਼ਮੀਨ ਆ ਨਾ, ਇਹ ਤੁਹਾਨੂੰ ਕੱਲਿਆਂ ਨੂੰ ਰੋਟੀ ਨਹੀਂ ਦਿੰਦੀ। ਬੇਸ਼ੱਕ ਇਹਦੇ ਵਿੱਚ ਪੈਦਾ ਹੋਈ ਜਿਹੜੀ ਜਿੰਸ ਆ, ਤੁਸੀਂ ਇਹਨੂੰ ਸੇਲ ਕਰਦੇ ਜੇ, ਪਰ ਉਹ ਬੁਰਕੀ ਬਹੁਤ ਲੋਕਾਂ ਦੇ ਘਰਾਂ 'ਚ ਜਾਂਦੀ ਹੈ।
ਅੱਗੇ ਜਾਂਦੀ, ਬਿਲਕੁਲ।
ਅੱਗੇ ਦੀ ਅੱਗੇ। ਉਹਦੇ ਵਿੱਚ ਜਿਹੜੇ ਸਿੱਧੇ ਤੌਰ ਤੇ ਵੀ ਖੇਤੀ ਨਾਲ ਜੁੜੇ, ਉੱਥੇ ਕੰਮ ਕਰਨ ਵਾਲੇ ਜਾਂ ਉੱਥੇ ਖੇਤੀ ਕਰਨ ਵਾਲੇ, ਬਹੁਤ ਪਰਿਵਾਰਾਂ ਤੱਕ ਇਹਦਾ ਅਸਰ ਪੈਂਦਾ ਵਾ, ਹਨਾ? ਸੋ ਤੇ ਇੱਕ ਗੱਲ ਉਹਨਾਂ ਨੇ ਹੋਰ ਕਹਿਣੀ ਵੀ ਜਦੋਂ ਇਹਨੂੰ ਹੱਥ ਲੱਗ ਜਾਏ ਨਾ, ਹੱਥ ਲੱਗਣ ਤੋਂ ਭਾਵ ਆ ਵੀ ਵੇਚਣੀ ਸ਼ੁਰੂ ਕਰ ਦਈਏ, ਫਿਰ ਨਹੀਂ ਇਹ ਬਚਦੀ। ਵੀ ਭੂਮੀ ਨੂੰ ਬਖਸ਼ ਹੁੰਦੀ, ਏਦਾਂ ਦੇ ਸ਼ਬਦ ਬਜ਼ੁਰਗ ਵਰਤਿਆ ਕਰਦੇ ਸੀ ਸਹਿਚਾਰ ਰੂਪ ਦੇ ਵਿੱਚ ਵੀ ਇਹਨੂੰ ਬਚਾ ਕੇ ਰੱਖਿਓ, ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ। ਤੇ ਮੈਂ ਸਮਝਦਾ ਵਾਂ ਵੀ ਅਸਲ ਵਿੱਚ ਸਬਰ ਦੀ ਬੜੀ ਸਮੱਸਿਆ।
ਜਿਹੜਾ ਵੱਡਾ
ਵੱਡਾ ਜਿਹੜਾ ਕਾਰਨ ਹੈ, ਘਾਟ ਹੈ। ਹੁਣ ਮੰਨ ਲਓ ਤੁਸੀਂ ਪ੍ਰਚਾਰ ਖੇਤਰ ਦੇ ਵਿੱਚ 2006 ਤੋਂ 8 ਤੋਂ ਲੱਗੇ ਹੋ, 2013-14 ਤੋਂ ਅਸੀਂ ਸ਼ੁਰੂ ਕੀਤਾ ਵਾ, ਤੇ ਕੀ ਵੇਖਣ ਚ ਆਇਆ ਵਾ ਵੀ ਸਬਰ ਦੀ ਬੜੀ ਘਾਟ ਆ।
ਸਬਰ।
ਹਰ ਕੋਈ ਬੰਦਾ ਚਾਹੁੰਦਾ ਮੈਂ ਰਾਤੋਂ ਰਾਤ ਪੈਸੇ ਵਾਲਾ ਹੋ ਜਾਂ, ਰਾਤੋਂ ਰਾਤ ਮੈਂ ਲਾਈਮਲਾਈਟ 'ਚ ਹੋ ਜਾਂ, ਰਾਤੋਂ ਰਾਤ ਮੈਨੂੰ ਲੋਕ ਜਾਣਨ ਲੱਗ ਪੈਣ। ਉਹ ਜਿੱਦਾਂ ਟੀਵੀ ਤੇ ਵੇਖਦਾ ਵੀ ਕੋਈ ਕਿਸੇ ਨਾਲ ਸੈਲਫੀਆਂ ਲਈ ਜਾਂਦਾ ਮੋਬਾਈਲ ਤੇ, ਉਹ ਸੋਚਦਾ ਜਲਦੀ ਜਲਦੀ ਮੇਰੀ ਜ਼ਿੰਦਗੀ ਏਦਾਂ ਦੀ ਕਿਉਂ ਨਹੀਂ ਹੁੰਦੀ, ਪਰ ਉਹ ਇਹ ਨਹੀਂ ਵੇਖਦਾ ਵੀ ਉਹਦੇ ਪਿੱਛੇ ਉਹਦਾ ਸੰਘਰਸ਼ ਕਿੰਨਾ। ਸੋ ਸਬਰ ਦੀ ਘਾਟ ਕਰਕੇ ਜਿਹੜੀਆਂ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਜਿਹੜੀ ਪੰਜਾਬ ਦੀ ਜ਼ਰਖੇਜ਼ ਮਿੱਟੀ ਸੀ, ਉਹ ਤੇ ਜਿਹੜਾ ਵਿਦੇਸ਼ਾਂ 'ਚ ਵਸੇਬਾ ਕੀਤਾ ਜਾ ਰਿਹਾ। ਮੈਂ ਇਹ ਵੀ ਕਹਾਂ ਵੀ ਵਿਦੇਸ਼ ਜਾਣਾ ਮਾੜੀ ਗੱਲ ਨਹੀਂ, ਪਰ ਆਪਣੀ ਭੂਮੀ ਨਾਲ ਜੁੜੇ ਰਹਿਣਾ, ਇਹ ਬਹੁਤ ਵੱਡੀ ਗੱਲ ਆ। ਹਾਂਜੀ।
ਅਖੀਰ ਦੇ ਉੱਤੇ ਤੁਹਾਨੂੰ ਇੱਕ ਸਵਾਲ ਆਪਾਂ ਛੋਟਾ ਜਿਹਾ ਕਰ ਲੈਂਦੇ ਹਾਂ ਵੀ ਕੀ ਇਹ ਮਾਹੌਲ ਜਿਹੜਾ ਵਾ ਸਿਰਜਿਆ ਜਾ ਰਿਹਾ ਹੈ, ਇਹਨੂੰ ਮੋੜਿਆ ਕਿਵੇਂ ਜਾ ਸਕਦਾ ਹੈ? ਕਿਹੜੀਆਂ-ਕਿਹੜੀਆਂ ਚੀਜ਼ਾਂ, ਧਿਰਾਂ ਇਸ ਚੀਜ਼ ਨੂੰ ਮੋੜਨ ਵਿੱਚ ਜ਼ਿੰਮੇਦਾਰ ਬਣਨ ਤਾਂ ਵਾਪਸ ਉਹੋ ਜਿਹਾ ਅਸੀਂ ਮਾਹੌਲ ਬਣਾ ਸਕਦੇ ਹਾਂ। ਅੱਜ ਵੀ ਸਭ ਕੁਝ ਇੱਥੇ ਹੈ, ਪਰ ਜਿਹਨੂੰ ਪਾਉਣਾ ਆ ਜਾਏ, ਜਿਹਨੂੰ ਸਮਝਣਾ ਆ ਜਾਏ, ਜੇ ਮੰਨ ਲਓ ਵੀ ਆਪਾਂ ਇਸ ਚੀਜ਼ ਨੂੰ ਇਹ ਗੱਲ ਕਹਿ ਕੇ ਛੱਡ ਦਈਏ ਵੀ ਨਹੀਂ ਯਾਰ, ਇੱਥੇ ਕੁਝ ਰਹਿ ਗਿਆ ਜਾਂ ਇਹ ਸਿਸਟਮ ਇੰਨਾ ਖਰਾਬ ਹੋ ਗਿਆ ਹੈ, ਤੇ ਕੀ ਉਹ ਸਿਸਟਮ ਸੁਧਾਰਿਆ ਜਾ ਸਕਦਾ? ਸੁਧਾਰੂਗਾ ਕੌਣ? ਜੇ ਖਰਾਬ ਕੀਤਾ ਤੇ ਕਿਹਨੇ ਕੀਤਾ? ਸੁਧਾਰੂ ਕਿਹੜਾ?
ਸਿਸਟਮ ਵੇਖੋ ਜੀ, ਇਹ ਤਾਂ ਸਰਕਾਰਾਂ ਨੂੰ ਵੀ ਆਪਣਾ ਰੋਲ ਅਦਾ ਕਰਨਾ ਚਾਹੀਦਾ ਤੇ ਲੋਕਾਂ ਨੂੰ ਸੂਝਵਾਨ ਹੋਣਾ ਚਾਹੀਦਾ। ਬਿਲਕੁਲ। ਕੱਲੀਆਂ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ। ਜੇ ਤੁਸੀਂ ਪਿੰਡਾਂ ਦੀਆਂ ਸੜਕਾਂ ਤੇ ਰੂੜੀਆਂ ਹੀ ਲਾਉਣੀਆਂ ਤੇ ਕੱਲੀ ਸਰਕਾਰ ਨੂੰ ਦੋਸ਼ ਨਹੀਂ ਦੇ ਸਕਦੇ। ਬਿਲਕੁਲ। ਜੇ ਤੁਸੀਂ ਆਪਣੇ ਬੱਚਿਆਂ ਕੋਲ ਬਹਿ ਕੇ ਉਹਨਾਂ ਨੂੰ ਸਿੱਖਿਆ ਨਹੀਂ ਦਿੰਦੇ, ਤੁਸੀਂ ਸਰਕਾਰਾਂ ਨੂੰ ਦੋਸ਼ ਨਹੀਂ ਦੇ ਸਕਦੇ। ਬਿਲਕੁਲ। ਵਿਆਹਾਂ ਸ਼ਾਦੀਆਂ 'ਚ ਤੁਸੀਂ ਨਸ਼ਾ ਪਿਆਉਣਾ ਵਾ, ਤੁਸੀਂ ਸਰਕਾਰਾਂ ਨੂੰ ਦੋਸ਼ ਨਹੀਂ। ਸਰਕਾਰਾਂ ਦੇ ਜਿੱਥੇ ਫਰਜ਼ ਆ, ਉੱਥੇ ਸਰਕਾਰਾਂ ਨੂੰ ਵੀ ਘੇਰਨਾ ਚਾਹੀਦਾ। ਬਿਲਕੁਲ। ਉੱਥੇ ਰਾਜਨੇਤਾ ਨੂੰ ਵੀ ਸਵਾਲ ਕਰਨੇ ਚਾਹੀਦੇ, ਪਰ ਜਿਹੜੇ ਕੰਮ ਤੁਹਾਡੇ ਕਰਨ ਵਾਲੇ ਆ, ਬਿਲਕੁਲ, ਉਹ ਤੁਹਾਨੂੰ ਕਰਨੇ ਪੈਣੇ। ਜਦੋਂ ਸਾਰੇ ਲੋਕ, ਮਾਤਾ ਪਿਤਾ, ਨੌਜਵਾਨੀ, ਬੱਚੇ ਜਿੱਥੇ ਅੱਜ ਵੀ ਫਰਜ਼ ਸਮਝਦੇ, ਉਹਨਾਂ ਦਾ ਜੀਵਨ ਬੜਾ ਸੋਹਣਾ। ਤੇ ਜਿਹੜੇ ਲੋਕ ਕਹਿੰਦੇ ਆ ਨਾ ਵੀ ਪੰਜਾਬ 'ਚ ਹੈਗਾ ਕੁਝ ਨਹੀਂ ਆ। ਮੈਂ ਕੱਲ੍ਹ ਆਪਣੇ ਪਿੰਡ ਦੇ ਚਾਰ ਨੌਜਵਾਨਾਂ ਨੂੰ ਮਿਲਿਆ, ਚਾਰੇ ਸਰਕਾਰੀ ਨੌਕਰੀ ਤੇ।
ਠੀਕ ਹੈ।
ਇਕੱਠੇ ਬੈਠੇ ਗੱਲਾਂ ਬਾਤਾਂ ਕਰ ਰਹੇ, ਆਪਣੀ ਆਪਣੀ ਡਿਊਟੀ ਤੋਂ ਆਏ। ਸੋ ਏਦਾਂ ਬਹੁਤ ਆ, ਹੈ ਇੱਥੇ ਬਹੁਤ ਕੁਝ, ਇੱਥੇ ਕਾਰੋਬਾਰ ਵੀ ਕੀਤਾ ਜਾ ਸਕਦਾ, ਇੱਥੇ ਨੌਕਰੀਆਂ ਵੀ ਕੀਤੀਆਂ ਜਾ ਸਕਦੀਆਂ। ਠੀਕ ਹੈ, ਸਾਡੇ ਸਿਸਟਮ ਦੇ ਵਿੱਚ ਕਰਪਸ਼ਨ ਬਹੁਤ ਆ, ਭ੍ਰਿਸ਼ਟਾਚਾਰ ਬਹੁਤ ਸਾਡੇ ਅੰਗ ਅੰਗ ਦੇ ਵਿੱਚ ਵੜ ਗਿਆ। ਸਾਡੇ ਸਿਸਟਮ ਦੇ ਥੱਲੇ ਤੋਂ ਲੈ ਕੇ, ਇੱਕ ਪੀਅਨ ਦੀ ਸਰਵਿਸ ਤੋਂ ਲੈ ਕੇ ਵੱਡੇ ਅਫਸਰ ਤੱਕ ਸਾਰੇ ਪਾਸੇ ਵੜ ਗਿਆ, ਐਂਟਰ ਹੋ ਗਿਆ। ਪਰ ਏਦਾਂ ਨਹੀਂ ਆ, ਪੰਜਾਬ ਨੂੰ ਛੱਡੀਏ ਨਾ, ਪੰਜਾਬ ਨੂੰ ਸੰਭਾਲੀਏ।
ਬਹੁਤ ਵਧੀਆ ਗੱਲ। ਛੱਡਣਾ ਤਾਂ ਵਾ ਜੇ ਸਾਨੂੰ ਲੱਗਦਾ ਵੀ ਇੱਥੇ ਕੁਝ ਰਿਹਾ ਨਹੀਂ।
ਬਿਲਕੁਲ।
ਤੇ ਮੈਂ ਇੱਕ ਸਵਾਲ ਮੈਨੂੰ ਚੇਤਾ ਆ ਗਿਆ, ਮੇਰੇ ਪਹਿਲਾਂ ਦਿਮਾਗ 'ਚ ਆ ਰਿਹਾ ਸੀ, ਮੈਂ ਉਹ ਪੁੱਛਾਂ ਤੁਹਾਨੂੰ ਸਵਾਲ ਵੀ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ, ਇਤਿਹਾਸ ਪੱਖ ਤੋਂ, ਤਾਂ ਮੇਰੇ ਹਿਸਾਬ ਨਾਲ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਵੀ ਪੰਜਾਬ ਨੂੰ ਹੀ ਕਿਉਂ ਦੱਬਿਆ ਜਾ ਰਿਹਾ ਹੈ? ਜਿਹੜੇ ਹਮਲਾਵਰ ਪੰਜਾਬ ਤੇ ਹੀ ਹਮਲਾ ਕਰਦੇ ਆ, ਜਾਂ ਰਾਜਸੀ ਪਾਰਟੀਆਂ ਬਾਹਰ ਦੀਆਂ ਜਿੰਨੀਆਂ ਖੇਤਰ ਵਾਲੀਆਂ ਨੇ, ਉਹ ਪੰਜਾਬ ਦੇ ਉੱਤੇ ਹੀ ਕਿਉਂ ਕਾਬਜ਼ ਹੋਣਾ ਚਾਹੁੰਦੀਆਂ ਨੇ? ਉਹਨਾਂ ਨੂੰ ਕੀ ਦਿਖਦਾ ਪੰਜਾਬ 'ਚ? ਅਸੀਂ ਕਹਿੰਦੇ ਹਾਂ ਪੰਜਾਬ 'ਚ ਕੋਈ ਬਚਿਆ ਨਹੀਂ ਆ, ਉਹ ਕਹਿੰਦੇ ਅਸੀਂ ਪੰਜਾਬ ਆਪਣੇ ਹੱਥ ਵੱਸ ਕਰ ਲਈਏ।
ਅਸਲ ਵਿੱਚ ਉਹਨਾਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਨ੍ਹਾਂ ਦੇ ਵਿੱਚ ਕੋਈ ਗਟਸ ਹੁੰਦਾ ਵਾ, ਜਿਹੜੇ ਲੋਕ ਹਿੰਮਤੀ ਹੁੰਦੇ ਆ, ਜਿਨ੍ਹਾਂ ਲੋਕਾਂ ਦੇ ਅੰਦਰ ਕੁਝ ਕਰ ਗੁਜ਼ਰਨ ਦੀ, ਜਿਹੜੇ ਲੋਕ ਬੜੀ ਸਿੱਧੀ ਜਿਹੀ ਜ਼ਿੰਦਗੀ ਜੀਂਦੇ ਆ, ਆਪਣੇ ਕੰਮ ਨਾਲ ਮਤਲਬ ਰੱਖਦੇ, ਉਹਨਾਂ ਨੂੰ ਦਬਾਉਂਦਾ ਕੌਣ ਹੈ? ਬਿਲਕੁਲ। ਦਬਾਇਆ ਉਹਨਾਂ ਨੂੰ ਜਾਂਦਾ ਜਿਨ੍ਹਾਂ ਦੇ ਅੰਦਰ ਬਾਗੀ ਖੂਨ ਹੁੰਦਾ।
ਬਿਲਕੁਲ।
ਹਾਂਜੀ।
ਮਤਲਬ ਸਾਡੀ ਧਰਤੀ ਵੀ ਜਿਹੜੀ ਹੈ ਉਪਜਾਊ ਆ। ਮੈਂ ਇਹ ਗੱਲ ਕਈ ਵਾਰੀ ਕਹਿੰਦਾ ਹੁੰਦਾ, ਸਾਧ ਸੰਗਤ ਜੀ ਖਿਆਲ ਰੱਖਿਓ ਵੀ ਸਭ ਤੋਂ ਦੁਨੀਆ ਦੀ ਅਮੀਰ ਧਰਤੀ ਪੰਜਾਬ ਹੈ ਵੀਰ ਜੀ। ਬਿਲਕੁਲ। ਸਭ ਤੋਂ ਦੁਨੀਆ ਦੀ, ਜਿੱਥੇ ਮਰਜ਼ੀ ਜਿਹੜੇ ਮਰਜ਼ੀ ਖੇਤਰ ਚੱਲ ਜਾਓ, ਕਿਉਂਕਿ ਪੰਜਾਬ ਦੀ ਧਰਤੀ ਉਪਜਾਊ ਆ।
ਬਿਲਕੁਲ ਜੀ।
ਇਹਨੂੰ ਇੱਕ ਗੁਰੂ ਸਾਹਿਬਾਨਾਂ ਨੇ ਮਾਂ ਦਾ ਦਰਜਾ ਦਿੱਤਾ ਵਾ, ਤਾਂ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਸ ਕਰਕੇ ਕੱਲਾ ਆਪਾਂ ਇਹ ਗੱਲ ਕਹਿ ਕੇ ਖਹਿੜਾ ਨਾ ਛਡਾਈਏ ਵੀ ਇਸ 'ਤੇ ਕੁਛ ਹੈਗਾ ਨਹੀਂ ਆ। ਤੁਸੀਂ ਇਤਿਹਾਸ ਤੇ ਦੂਜਾ ਪਿਛੋਕੜ ਪੜ੍ਹ ਕੇ ਵੇਖੋ, ਹਮਲਾਵਰ ਵੀ ਇੱਥੇ ਹੀ ਆਣ ਕੇ ਹਮਲਾ ਕਰਦੇ ਰਹੇ। ਅਸੀਂ ਸੁਚੇਤ ਹੋਵਾਂਗੇ। ਬਹੁਤ ਵਧੀਆ ਵਿਚਾਰ ਵੀਰ ਜੀ ਨੇ ਰੱਖੇ ਆ ਵੀ ਆਪਣੀ ਆਪਣੀ ਜ਼ਿੰਮੇਵਾਰੀ ਜਿਹੜੇ ਜਿਹੜੇ ਖੇਤਰ 'ਚ ਹੈਗੇ ਆਪਾਂ ਸੰਭਾਲੀਏ। ਉਹ ਜ਼ਿੰਮੇਵਾਰੀ ਸਾਂਭਾਂਗੇ ਤਾਂ ਆਪਣੇ ਆਪ ਜ਼ਿੰਮੇਵਾਰ ਲੋਕ ਅੱਗੇ ਆਉਣਗੇ ਤੇ ਜ਼ਰੂਰ ਸੁਧਾਰ ਹੋਵੇਗਾ। ਸੋ ਅਸੀਂ ਅਖੀਰ ਦੇ ਉੱਤੇ ਇਹੀ ਬੇਨਤੀ ਕਰਦੇ ਹਾਂ, ਆਓ ਵਾਪਸ ਪਰਤੀਏ, ਆਪਣੇ ਆਪਣੀ ਜ਼ਿੰਮੇਵਾਰੀ ਨੂੰ ਸੰਭਾਲਦੇ ਹਾਂ, ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਦੇ ਇਹ ਅਮੋਲਕ ਦਾਤ ਨੂੰ, ਖਜ਼ਾਨੇ ਨੂੰ ਸੰਭਾਲ ਕੇ ਰੱਖੀਏ। ਬਹੁਤ ਬਹੁਤ ਤੁਹਾਡਾ ਧੰਨਵਾਦ ਸਮਾਂ ਦੇਣ ਲਈ। ਅਖੀਰ ਤੇ ਆਪਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ